ਮੈਨੂੰ ਤੇ ਲੱਗ ਰਿਹਾ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪੱਧਰੀਆਂ ਬਿਲਕੁਲ ਗ੍ਰੀਮ ਕੋਰਟ ਦੇ ਵਿੱਚ ਵੀ ਇਹਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਜਵਾਬਤ ਕਰਵਾਉਣ ਦੀ ਅੰਡਿਵਿਜੁਅਲ ਬ੍ਰਾਈਟ ਕਿਸੇ ਨੂੰ ਨਹੀਂ ਦੇ ਰਿਹਾ ਕਾਵੇਰੀ ਵਿਵੇਜਾ ਨੇ ਇਸ ਨੂੰ ਦੋਸ਼ੀ ਠਹਿਰਾਇਆ ਹੈ 2015 ਵਿੱਚ ਐਸਆਈਟੀ ਬਣਾਈ ਤੇ ਉਸ ਐਸਆਈਟੀ ਨੇ ਇਸ ਕੇਸ ਨੂੰ ਰੀਓਪਨ ਕੀਤਾ ਸੀ ਤੇ ਚਾਹੇ ਦੇਰ ਬਹੁਤ ਹੋ ਗਈ ਪਰ ਸਿਰਫ ਇਹ ਕਿ ਦੇਰ ਹੋਂ ਦੇ ਨਾਲ ਇਹਨਾਂ ਨੂੰ ਅਸੀਂ ਛੱਡ ਚੀਏ ਇਹਨਾਂ ਦਰਿੰਦਿਆਂ ਨੂੰ ਭੁੱਲ ਬਖਸ਼ ਦਈਏ ਔਰ ਜਾਣ ਦਈਏ ਇਹ ਨਹੀਂ ਹੋ ਸਕਦਾ ਪਹਿਲਾਂ ਇੱਕ ਕੇਸ ਦੇ ਵਿੱਚ ਉਹ ਜੇਲ੍ਹ ਵਿੱਚ ਜਿੱਥੇ ਉਮਰ ਕੈਦ ਦੀ ਸਜ਼ਾ ਸਾਰੀ ਉਮਰ ਡੈਥ ਉਹ ਸਜ਼ਾ ਪੋਕਤ ਰਿਆ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਾਰਕ ਸੱਜਨ ਕੁਮਾਰ ਨੂੰ ਅੱਜ ਦੂਸਰੇ 1984 ਦੇ ਸਿੱਖ ਕਤਲੇਆਮ ਦੇ ਕੇਸ ਦੇ ਵਿੱਚ ਸਜ਼ਾ ਹੋਈ ਪਹਿਲਾ ਇੱਕ ਕੇਸ ਦੇ ਵਿੱਚ ਉਹ ਜੇਲ੍ਹ ਵਿੱਚ ਆ ਜਿੱਥੇ ਉਮਰ ਕੈਦ ਦੀ ਸਜ਼ਾ ਸਾਰੀ ਉਮਰ ਟਿਲ ਡੈਥ ਉਹ ਸਜ਼ਾ ਪੋਕਤ ਰਿਆ 6 ਸਾਲ ਹੋ ਗਏ ਜੇਲ੍ਹ ਵਿੱਚ ਇਹ ਦੂਸਰਾ ਕੇਸ ਸੀ ਸਰਸਵਤੀ ਵਿਖਾ ਠਾਣੀ ਦਾ ਇਹਦੇ ਵਿੱਚ ਦੋ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਇਹ ਜਸਵੰਤ ਸਿੰਘ ਤੇ ਉਹਨਾਂ ਦੇ بیٹے ਕਰਨਜੀਤ ਸਿੰਘ ਇਹ ਕੇਸ ਪੁਲਿਸ ਨੇ ਬੰਦ ਕਰ ਦਿੱਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਨੂੰ ਜੋ ਐਸਆਈਟੀ ਬਣਾਈ ਇਹ ਜਦੋਂ ਹੁਣ ਇਹ ਐਨਡੀਆਰੀ ਸਰਕਾਰ ਆਈ 2015 ਵਿੱਚ ਐਸਆਈਟੀ ਬਣਾਈ ਤੇ ਉਸ ਐਸਆਈਟੀ ਨੇ ਇਸ ਕੇਸ ਨੂੰ ਰੀਓਪਨ ਕੀਤਾ ਸੀ ਤੇ ਉਸ ਤੋਂ ਮਗਰੋਂ ਇਹ ਕੇਸ ਦੇ ਵਿੱਚ ਪੂਰਾ ਟ੍ਰਾਇਲ ਚੱਲਿਆ ਟ੍ਰਾਇਲ ਚੱਲਣ ਤੋਂ ਬਾਅਦ ਅੱਜ ਰੀਸ਼ਲ ਸੈਸ਼ਨ ਜੱਜ ਕਾਵੇਰੀ ਭਵੇਜਾ ਨੇ ਇਸ ਨੂੰ ਦੋਸ਼ੀ ਠਹਿਰਾਇਆ ਹੈ ਤੇ ਕਾਹਨਾ ਫਰਵਰੀ ਨੂੰ ਹੁਣ ਇਹਦੀ ਸਜਾ ਸੁਣਾਣੀ ਹੈ ਸਾਰਿਆਂ ਨੂੰ ਇਸ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਤੇ ਲੱਗ ਰਿਹਾ ਕਿ ਅੱਜ ਮੈਨੂੰ ਸਮਝੋ ਚੀਫ ਮਿਨਿਸਟਰੀ ਦੀਆਂ ਕੀ ਸਾਰੀਆਂ ਪਦਵੀਆਂ ਮਿਲ ਗਈਆਂ ਇਹ ਸਭ ਤੋਂ ਮੇਰੇ ਵਾਸਤੇ ਸਭ ਤੋਂ ਉੱਚ ਉੱਚੀਆਂ ਨੇ ਤਾਂ ਇਹਨਾਂ ਵਾਸਤੇ ਹੀ ਮੈਂ ਉੱਥੋਂ ਛੱਡ ਕੇ ਇੱਥੇ ਆ ਕੇ ਕੇਸ ਕਰ ਲਿਆ ਸੀ ਤਾਂ ਇਹ ਕੇਸ ਜਿੱਦੋਂ ਸ਼ੁਰੂ ਹੋਇਆ ਇਹਦੇ ਵਿੱਚ ਸਾਰਿਆਂ ਦਾ ਸਾਥ ਆ ਸਭ ਨੇ ਮਿਲ ਰਲ ਮਿਲ ਕੇ ਇਹਦੀ ਜਿੱਤ ਕੰਮ ਕੀਤਾ ਦਿੱਲੀ ਗੁਰਦਵਾਰਾ ਕਮੇਟੀ ਨੇ ਇਹਦੇ ਚ ਬੜੀ ਹਿੰਮਤ ਕੀਤੀ ਹੈ ਬਹੁਤ ਮਨਜੀਤ ਸਿੰਘ ਜੀ ਕੇ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਮਨਜਿੰਦਰ ਸਰਸਾ ਉਦੋਂ ਚੱਲ ਸਕਦੇ ਸੀ ਉਹਦੇ ਉਹਦਾ ਵੀ ਬਹੁਤ ਰੋਲਾ ਉਦੋਂ ਬਾਅਦ ਵੀ ਜੋ ਸਰਸਾ ਪ੍ਰਧਾਨ ਰਹੇ ਤੇ ਹੁਣ ਵੀ ਮਨਜਿੰਦਰ ਸਿੰਘ ਸਰਸਾ ਜਰੂਰ ਰਿਹਾ ਤੇ ਨਾਲ ਨਾਲ ਇਹਦੇ ਚ ਗੁਰਦਵਾਰਾ ਕਮੇਟੀ ਦੇ ਲੀਗਲ ਸਲਟ ਜੋ ਸੀਗੇ ਝੋਲੀ ਤੇ ਹੁਣ ਜਗਦੀਪ ਕਾਲੋਂ ਉਹਨਾਂ ਨੇ ਵੀ ਬਹੁਤ ਇਹਦੇ ਚ ਰੋਲ ਰਿਹਾ ਤੇ ਨਰਪ੍ਰੀਤ ਦਾ ਵੀ ਇਹਦੇ ਚ ਬਹੁਤ ਵੱਡਾ ਰੋਲ ਰਿਹਾ ਨਾਲ ਮੇਰੇ ਨਾਲ ਦੋ ਵਕੀਲ ਜਿਹੜੇ ਗਰਵਖ ਸਿੰਘ ਪਿਛਲੇ 30 ਸਾਲ ਤੋਂ ਇੱਕ ਕੇਸ ਮੇਰੇ ਨਾਲ ਕਰ ਰਹੇ ਨੇ ਤੇ ਕਾਮਨਾ ਪੂਰਾ ਜਿਹੜੇ ਪਿਛਲੇ 25 ਸਾਲ ਤੋਂ ਇੱਕ ਕੇਸ ਮੇਰੇ ਨਾਲ ਕਰ ਰਹੇ ਨੇ ਉਹਨਾਂ ਦਾ ਵੀ ਇੱਥੇ ਬਹੁਤ ਵੱਡਾ ਰੋਲ ਰਿਹਾ ਨਾਲ ਜਿਹੋ ਪਬਲਿਕ ਪ੍ਰੋਸੀਕਿਊਟਰ ਮਨੀਸ਼ रावत ਤੇ ਆਈਓ ਜਗਦੀਸ਼ ਕੁਮਾਰ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਉਹਨਾਂ ਨੇ ਵੀ ਇਸ ਵਿੱਚ ਬਹੁਤ ਸਾਥ ਦਿੱਤਾ ਔਰ ਹੁਣ ਇਹ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਇਹਨੇ ਬਹੁਤ ਕੋਸ਼ਿਸ਼ ਕੀਤੀ ਆਪਣੀ ਜ਼ਮਾਨਤ ਕਰਵਾਉਣ ਦੀ ਉੱਥੋਂ ਵੀ ਇਹਨੂੰ ਜ਼ਮਾਨਤ ਨਹੀਂ ਮਿਲੀ ਔਰ ਜੇਲ੍ਹ ਵਿੱਚ ਆ ਤੇ ਚਾਹੇ ਢੇਰ ਬਹੁਤ ਹੋ ਗਈ ਪਰ ਸਿਰਫ ਇਹ ਕਿ ਢੇਰ ਹੋਣ ਦੇ ਨਾਲ ਇਹਨਾਂ ਨੂੰ ਅਸੀਂ ਛੱਡ ਜਾਈਏ ਇਹਨਾਂ ਦਰਿੰਦਿਆਂ ਨੂੰ ਭੁੱਲ ਬਖਸ਼ دیے ਔਰ ਜਾਣ दिए ਇਹ ਨਹੀਂ ਹੋ ਸਕਦਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਿਹਾਂ ਜਾਏ ਕਿ ਜੇਕਰ ਅਸੀਂ ਐਸੇ ਜੁਰਮ ਖਾਸ ਕਰਕੇ ਇਸ ਕੌਮ ਨਾਲ ਕਰਾਂਗੇ ਤਾਂ ਇਹ ਪਕਸ਼ਨ ਕੇ ਲਈ ਪਕਸ਼ਨ ਕੇ ਲਈ ਅੱਜ ਮੇਰਾ ਸਾਰਿਆਂ ਨੂੰ ਬਹੁਤ-ਬਹੁਤ ਤੁਹਾਨੂੰ ਮੁਬਾਰਕ ਹੋਵੇ ਤੇ ਮੇਰੀ ਇੱਕ ਮੀਡੀਆ ਵਾਲੇ ਨੂੰ ਬੇਨਤੀ ਹੈ ਕਿ ਮੈਂ ਇੰਡੀਵਿਜੂਅਲ ਬ੍ਰਾਈਟ ਕਿਸੇ ਨੂੰ ਨਹੀਂ ਦੇ ਰਿਹਾ ਤੇ ਇੱਥੋਂ ਲੈ ਲੈਣਾ ਜਿਹਨਾਂ ਨੇ ਲੈਣਾ ਬਾਕੀ ਮੈਂ ਕੱਲ ਨੂੰਦਰ WhatsApp ਜਾਊਗਾ ਸ਼ੁਕਰਾਨਾ ਕਰਨਾ ਜਿਹੜੇ ਮੀਡੀਆ ਵਾਲੇ ਉਹਨਾਂ ਉੱਥੋਂ ਮੇਰੀ ਬੈਟ ਲੈਣਾ ਬਹੁਤ-ਬਹੁਤ ਸ਼ੁਕਰੀਆ ਮਿਹਰਬਾਨੀ ਸਾਰਿਆਂ ਨੂੰ ਫਿਰ ਮੁਬਾਰਕ ਹੈ ਤੁਜੀ ਦਾ ਖਾਲਸਾ ਰਜੀ ਚੇਤੀ ਫਤਹ